ਮਿੰਟੂ ਜੀ, ਪਿਛਲੇ ਦੋ ਤਿੰਨ ਦਿਨਾਂ ਤੋਂ ਨਾ ਇਹ ਬੜਾ ਚੱਲਿਆ ਹੋਇਆ ਕੰਮ ਕਿ ਕੋਈ ਬਲੌਗਰ ਹੈ, ਕੋਈ ਯੂਟਿਊਬਰ ਹੈ, ਜਿਨ੍ਹਾਂ ਦਾ ਖਾਸ ਕਰਕੇ ਕੋਈ ਇਨਫੋਰਮੇਸ਼ਨ ਕੋਈ ਪਾਕਿਸਤਾਨ ਨਾਲ ਸਾਂਝੀ ਸੀ ਜਾਂ ਕੋਈ ਕੰਟੈਂਟ ਸਾਂਝਾ ਸੀ ਇੱਧਰ ਉੱਧਰ, ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਪੁੱਛ ਦੱਸ ਵੀ ਕੀਤੀ ਜਾ ਰਹੀ ਹੈ। ਪਰ ਹੁਣ ਕਹਿੰਦੇ ਕਿ ਸੂਬਾ ਸਰਕਾਰ ਹੋਰ ਵੀ ਸਖਤ ਹੋ ਰਹੀ ਹੈ। ਕਰੀਬ ਕਹਿੰਦੇ ਵੀ ਅੱਠ ਸੌ ਦੇ ਕਰੀਬ ਇਹੋ ਜਿਹੇ ਕੋਈ ਯੂਟਿਊਬ ਚੈਨਲ ਨੇ ਜਾਂ ਬਲੌਗਰ ਨੇ ਜਿਨ੍ਹਾਂ ਦੇ ਭਾਈ ਸ਼ਿਕੰਜਾ ਕੱਸਣਾ ਉਹਨਾਂ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਕੰਟੈਂਟ ਸਾਂਝਾ ਪਾਕਿਸਤਾਨ ਦਾ ਜਾਂ ਕਹਿੰਦੇ ਵੀ ਉੱਧਰ ਦੇਖਿਆ ਵੀ ਜਿਨ੍ਹਾਂ ਨੂੰ ਜ਼ਿਆਦਾ ਜਾਂਦਾ ਹੈ। ਤਾਂ ਇਹ ਹੈ ਕਿ ਜਿਨ੍ਹਾਂ ਦਾ ਵੀ ਹੁਣ ਕੰਟੈਂਟ ਜਾਂ ਉਹ ਸੀ ਕਾਫੀ ਤੇ ਡਿਲੀਟ ਕਰ ਰਹੇ ਨੇ, ਵਿੱਚ ਇੱਕ ਦੋ ਖਬਰਾਂ ਵੀ ਆਈਆਂ ਕਿ ਕਈਆਂ ਨੇ ਤੇ ਕੰਟੈਂਟ ਆਪਦੇ ਡਿਲੀਟ ਵੀ ਕੀਤੇ ਜਾਂ ਇੱਕ ਬਲੌਗ ਵਗੈਰਾ ਬ- ਬਣੇ ਹੋਏ ਸੀ ਪਾਕਿਸਤਾਨ ਦੇ।
ਨਹੀਂ, ਜੇ ਤੁਸੀਂ ਸਹੀ ਹੈ ਤਾਂ ਕਿਉਂ ਕਿਉਂ ਡਿਲੀਟ ਕਰਨਾ?
ਹੁਣ ਇਹੀ ਮਸਲਾ ਵੀ ਕੌਣ ਸਹੀ ਹੈ, ਕੌਣ ਗਲਤ ਹੈ ਇਹ ਤੇ।
ਜੇ ਤੁਸੀਂ ਤਾਂ ਡਿਲੀਟ ਕੀਤਾ, ਕਿਹੜਾ ਉਹ ਤੁਹਾਡਾ ਰਿਕਵਰ ਨਾ ਕਰਨਗੇ?
ਹੂੰ ਹੂੰ ਉਹਨਾਂ ਨੇ ਤਾਂ ਕਰ ਲੈਣਾ ਜੀ।
ਫਿਰ ਤਾਂ ਸਮਾਂ ਦੀ ਸਗੋਂ ਫਸ ਜਾਓਗੇ। ਸਰ, ਬਹੁਤ ਵੱਡੇ ਪੱਧਰ ਤੇ ਹਲਚਲ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਡੀਪ ਸਟੇਟ ਜਿਹੜੀ ਹੁੰਦੀ ਹੈ ਨਾ, ਉਹ ਬਹੁਤ ਕੁਝ, ਮੈਂ ਤੁਹਾਨੂੰ ਪਰਸੋਂ ਹੀ ਸ਼ਾਇਦ ਕਹਿ ਕੇ ਹਟਿਆ ਸੀਗਾ ਜੀ, ਜਾਂ ਕੱਲ ਕਹਿ ਕੇ ਹਟਿਆ, ਕਿ ਇਹ ਗੱਲਾਂ ਨਾ ਸਾਨੂੰ ਲੱਗਦਾ ਹੁੰਦਾ ਕਿ ਸਾਨੂੰ ਕੋਈ ਨਹੀਂ ਦੇਖ ਰਿਹਾ।
ਹੂੰ
ਸਰ, ਉਹ ਸਭ ਕੁਝ ਦੇਖ ਰਿਹਾ।
ਹੂੰ ਆ ਉਦੋਂ ਵੀ ਥੱਲੇ ਇੱਕ ਸਭ ਕੁਝ ਵੇਖਣ ਵਾਲਾ ਹੈ ਜੀ।
ਉਹ ਨਹੀਂ, ਉਤਲੇ ਦੀ ਗੱਲ ਨਹੀਂ ਕਰ ਰਿਹਾ ਮੈਂ, ਆ ਜਿਹੜੇ ਆ ਜਿਹੜੇ ਬੌਸ ਉੱਤੇ ਬੈਠੇ, ਸਭ ਕੁਝ ਦੇਖਦੇ ਆ ਜੀ, ਸਭ ਕੁਝ ਦੇਖਦੇ ਆ। ਔਰ ਤੁਹਾਡਾ ਡਾਟਾ ਜਿਹੜਾ ਮੋਨੀਟਰ ਹੁੰਦਾ ਸਰ,
ਹੂੰ
ਤੁਸੀਂ ਮਤਲਬ ਕਿ ਹਰ ਵੇਲੇ ਇੱਕ ਤਰ੍ਹਾਂ ਨਾਲ ਇੱਕ ਅੱਖ ਦੇ ਹੇਠਾਂ ਹੋ।
ਹੂੰ ਜਿਵੇਂ ਲਿਖਿਆ ਹੁੰਦਾ ਹੈ ਜੀ।
ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸਾਂ, ਮੇਰੇ ਬਾਰੇ ਵੀ ਡਾਟਾ ਇਕੱਠਾ ਕੀਤਾ ਜਾ ਰਿਹਾ ਜੀ, ਮੈਨੂੰ ਵੀ ਪਤਾ ਲੱਗਿਆ। ਤਾਂ ਮੈਂ ਕਿਹਾ ਜੀ ਕਰੋ ਜੀ ਕਰੋ, ਸਾਨੂੰ ਕੀ ਹੈ, ਅਸੀਂ ਤਾਂ ਖੁੱਲੀ ਕਿਤਾਬ ਹੈ, ਨਾ ਕਦੇ ਗਏ ਨਾ ਕਦੇ ਆਏ ਹਾਂ, ਜੋ ਵੀ ਹਾਂ ਇੱਥੇ ਆ, ਆਪਦੇ ਪਿੰਡ ਆ, ਆਪਦੇ ਸ਼ਹਿਰ ਆ।
ਹੂੰ ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਸਾਹਿਬ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਸੀਗਾ ਕਿ ਨੇੜਤਾ ਬਹੁਤ ਵੱਧ ਰਹੀ ਸੀਗੀ, ਖਾਸ ਤੌਰ ਤੇ ਕੁਝ ਬਲੌਗਰ, ਯੂਟਿਊਬਰ, ਉਹ ਲੋਕਾਂ ਨੂੰ ਨਾਲ ਲੈ ਕੇ ਆ ਰਹੇ ਸੀ।
ਹੂੰ
ਤਾਂ ਕਈ ਵਾਰ ਚੀਜ਼ਾਂ ਜਿਹੜੀਆਂ ਹੁਣ ਤੇ ਗੱਲ ਉੱਠਣ ਲੱਗ ਪਈ ਕਿ ਲਹਿੰਦਾ ਤੇ ਚੜ੍ਹਦਾ ਪੰਜਾਬ ਇੱਕ ਹੋ ਜਾਣੇ ਚਾਹੀਦੇ ਆ।
ਜੀ।
ਐਦਾਂ ਨਹੀਂ ਸਾਹਿਬ, ਐਦਾਂ ਉਹ ਮੈਂ ਤੁਹਾਨੂੰ ਦੱਸਿਆ ਨਾ ਕਿ ਜਿਵੇਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੱਤੀ ਆ ਕਿ ਭਾਈ ਏਜੰਸੀਆਂ ਨੂੰ ਸਭ ਪਤਾ ਹੁੰਦਾ ਹੈ ਕਿ ਕੀ ਹੋ ਰਿਹਾ, ਅੱਗੇ ਜਾ ਕੇ ਕੀ ਹੋ ਸਕਦਾ ਹੈ ਇਨ ਫਿਊਚਰ।
ਇੱਦਾਂ ਨਹੀਂ, ਬਿਲਕੁਲ ਉਹ ਵੀ ਦੇਸ਼ ਹੈ, ਇਹ ਵੀ ਦੇਸ਼ ਹੈ, ਉੱਥੋਂ ਦੀ ਰਾਜਨੀਤੀ ਹੈ। ਹੂੰ ਜੀ
ਸੋ ਇਸ ਕਰਕੇ ਉਹ ਚੀਜ਼ ਜਿਹੜੀ ਆ ਉਹ ਬੇਸ਼ੱਕ ਹੋਈ ਆ,
ਹੂੰ ਜੀ।
ਆਪਾਂ ਨੂੰ ਪਤਾ ਹੀ ਹੈ, ਭੇੜ ਹੋ ਗਿਆ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕੁਝ ਚੀਜ਼ਾਂ ਵਾਸਤੇ ਇੱਕ ਮਾਹੌਲ ਬਣ ਜਾਂਦਾ ਕਿ ਹੁਣ ਕੀਤਾ ਜਾ ਸਕਦਾ ਹੈ।
ਹੂੰ
ਤੁਸੀਂ ਦੇਖੋ ਨਾ ਕਿ ਕਿੰਨੇ ਅਕਾਊਂਟ ਬਲੌਕ ਹੋ ਗਏ ਹੋ ਗਏ ਸਾਡੇ, ਉਹਨਾਂ ਨੇ ਕਰਤੇ, ਸਮਝੋ ਸਾਡੇ ਉਹਨਾਂ ਨੇ ਕਰਤੇ, ਸਾਡੇ ਵਾਲਿਆਂ ਨੇ ਫਿਰ ਉਹਨਾਂ ਦੇ ਚੇਪੇ ਆ।
ਜੀ। ਹੂੰ ਹੂੰ ਬਲੌਕ ਹੋਏ, ਅਨਸਬਸਕ੍ਰਾਈਬ ਸਬਸਕ੍ਰਾਈਬ ਹੋਏ, ਬਹੁਤ ਸਾਰੀਆਂ ਚੀਜ਼ਾਂ ਬਦਲੀਆਂ ਬਿਲਕੁਲ ਜੀ।
ਦੋਨਾਂ ਦਾ ਕੰਮ ਬਰਾਬਰ ਬਰੋਬਰ ਜੋ ਹੋਈਆਂ ਨੇ ਨਾ ਤੁਹਾਡੇ ਸਾਹਮਣੇ। ਕੁਝ ਅਕਾਊਂਟਸ ਜਿਹੜੇ ਆ ਉਹਨਾਂ ਦੇ ਬੰਦਿਆਂ ਦੇ ਇੱਧਰ, ਜਿਵੇਂ ਸ਼ੋਏਬ ਅਖਤਰ ਹੈ, ਸ਼ੋਏਬ ਅਖਤਰ ਬੜਾ ਇੱਧਰ ਦੇਖਿਆ ਜਾਂਦਾ ਸੀਗਾ, ਤੁਹਾਨੂੰ ਯਾਦ ਹੋਏਗਾ।
ਹੂੰ ਹੂੰ ਜੀ।
ਤੇ ਸ਼ੋਏਬ ਅਖਤਰ ਐਡਾ ਮਤਲਬ ਕਿ ਕੋਈ ਐਕਸਟ੍ਰੀਮ ਵੀ ਨਹੀਂ ਹੈਗਾ ਬੰਦਾ। ਸ਼ੋਏਬ ਅਖਤਰ ਦਾ ਵੀ ਅਕਾਊਂਟ ਬੰਦ ਹੋਇਆ ਸ਼ਾਇਦ ਇੰਡੀਆ 'ਚ।
ਹੂੰ
ਇਸ ਤਰ੍ਹਾਂ ਹੋਰ ਬਹੁਤ ਸਾਰੇ ਉਹਨਾਂ ਦੇ ਬੰਦੇ ਆ ਜਿਨ੍ਹਾਂ ਦੇ ਅਕਾਊਂਟ ਬੰਦ ਕਰ ਦਿੱਤੇ ਗਏ। ਇਸੇ ਤਰ੍ਹਾਂ ਮਤਲਬ ਕਿ ਜੇ ਤੁਸੀਂ ਦੇਖੋਗੇ ਜਿਹੜੇ ਕੁਝ ਉਹਨਾਂ ਦੇ ਯੂਟਿਊਬਰ ਬਲੌਗਰ ਜਿਹੜੇ ਆਪਣੇ ਇੱਧਰ ਬਹੁਤ ਵੇਖੇ ਜਾਂਦੇ ਸੀਗੇ, ਤਾਂ ਉਹ ਜਿਵੇਂ ਉਧਰ ਆਪਦੇ ਮੁਲਕ ਦੇ ਹੱਕ 'ਚ ਖਲੋਤੇ ਤੇ ਉਹਨਾਂ ਦੀਆਂ ਕਲਿੱਪਾਂ ਇੱਧਰ ਬਹੁਤ ਕੱਟ ਕੇ ਵਾਇਰਲ ਕੀਤੀਆਂ ਗਈਆਂ ਕਿ ਬਾਈ ਇਹਨਾਂ ਦੀ ਕਰਤੂਤ ਦੇਖ ਲਓ।
ਹੂੰ ਹੂੰ ਜੀ।
ਸੋ ਗੱਲ ਜਿਹੜੀ ਹੈ ਨਾ ਉਹ ਮੌਕੇ ਦੀ ਹੁੰਦੀ ਹੈ ਕਿ ਇੱਕ ਤੇ ਹੁਣ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਕਿ ਕੁਝ ਅਕਾਊਂਟਸ ਉਹ ਬੰਦ ਕੀਤੇ ਜਾਣੇ ਚਾਹੀਦੇ ਆ, ਤਾਂ ਸਮਾਂ ਆ ਗਿਆ।
ਹੂੰ
ਦੂਜੀ ਚੀਜ਼ ਕਿ ਜਿਹੜਾ ਹੁਣ ਇਹ ਜੋਤੀ ਮਲਹੋਤਰਾ ਵਾਲਾ ਕੇਸ ਹੈ ਜਿਹੜਾ ਮੈਂ ਤੁਹਾਨੂੰ ਕੱਲ ਦੱਸਿਆ ਸੀਗਾ, ਇਹ ਕੇਸ ਇੱਕ ਵੱਖਰੀ ਕਿਸਮ ਦਾ ਕੇਸ ਨਿਕਲ ਆਇਆ ਹੁਣ ਤੱਕ ਵੀ ਕਿਸ ਤਰ੍ਹਾਂ ਉਹ, ਅੱਛਾ ਜਿਹੜੇ ਬੰਦੇ ਦੇ ਨਾਲ ਉਹਦਾ ਲਿੰਕ ਜੋੜਿਆ ਜਾਂਦਾ ਕਿ ਪਾਕਿਸਤਾਨੀ ਸਫਾਰਤਖਾਨੇ ਦੇ ਵਿੱਚ ਜਿਹੜਾ ਕੰਮ ਕਰਦਾ ਸੀਗਾ ਦਾਨਿਸ਼, ਉਹਦੇ ਨਾਲ ਹੀ ਅਗਾਂਹ ਇੱਕ ਹੋਰ ਮੁੰਡਾ ਜੁੜਦਾ, ਉਹਦਾ ਵੀ ਦਾਨਿਸ਼, ਇੱਕ ਉਹ ਅਗਾਂਹ ਇੱਕ ਹੋਰ ਆ ਇੱਧਰ ਗਜ਼ਾਲਾ ਬੀਬੀ ਜਿਹੜੀ ਆ, ਗਜ਼ਾਲਾ ਖਾਤੂਨ ਮਲੇਰਕੋਟਲਾ ਵਾਲੇ।
ਜੀ। ਹੂੰ ਜੀ। ਹੂੰ ਜੀ।
ਮਤਲਬ ਕਿ ਇਸ ਤਰ੍ਹਾਂ ਦੋ ਤਿੰਨ ਕੇਸਾਂ ਦੇ ਵਿੱਚ ਇੱਕੋ ਬੰਦੇ ਦਾ ਨਾਮ ਆਇਆ।
ਹੂੰ
ਹੁਣ ਨਾਮ ਕਿੱਦਾਂ ਆਇਆ ਕਿ ਬਈ ਉਹ ਗਏ ਜੀ, ਅਸੀਂ ਗਏ ਸੀਗੇ ਜੀ ਅੰਬੈਸੀ 'ਚ, ਅੰਬੈਸੀ 'ਚ ਗਏ, ਜਾਣ ਪਛਾਣ ਹੋਈ, ਸਧਾਰਨ ਜਾਣ ਪਛਾਣ ਹੋਈ ਤਾਂ ਉੱਥੋਂ ਕੰਮ ਚੱਲ ਪਿਆ।
ਹੂੰ ਜੀ।
ਤਾਂ ਮਤਲਬ ਕਿ ਇਹ ਆ ਕਿ ਇੱਕ ਤੇ ਹੁਣ ਦੇਖੋ ਜਿਹੜੇ ਇਸ ਤਰ੍ਹਾਂ ਦੇ ਹੈਗੇ ਆ ਕਿ ਯਾਰ ਕਿਹੜੇ ਕਿਹੜੇ ਬੰਦੇ ਨੇ ਉਸ ਬੰਦੇ ਦੇ ਥਰੂ ਜਾ ਕੇ ਪਹੁੰਚ ਕੀਤੀ ਆ, ਰਸਾਈ ਕੀਤੀ ਆ, ਤਾਂ ਸਾਰੀ ਲਿਸਟ ਬਣ ਜਾਊਗੀ ਨਾ ਸਰ, ਸਾਰਾ ਡਾਟਾ ਨਿਕਲ ਜਾਣਾ ਕਿ ਆ ਜਾਓ ਭਾਈ।
ਹੂੰ ਜੀ। ਬਿਲਕੁਲ। ਹੂੰ
ਸੋ ਇਸ ਕਰਕੇ ਸਪਾਈਂਗ ਦੇ ਕੇਸ ਜਿਹੜੇ ਹੁੰਦੇ ਆ, ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀਗਾ ਕਿ ਇਹ ਤੇ ਪੂਰੀ ਦੁਨੀਆ ਦੇ ਵਿੱਚ ਇੱਕ ਵੱਡੀ ਲੜਾਈ ਆ।
ਹੂੰ
ਜਿਹੜਾ ਇਸ ਇਹੋ ਜਿਹੇ ਕੇਸਾਂ ਦੇ ਵਿੱਚ ਫਸ ਗਿਆ ਤੇ ਬਸ ਉਹਦੀ ਬਸ ਆ। ਹੁਣ ਦੇਖ ਲਓ ਡੇਢ ਡੇਢ ਦਰਜਨ ਦੇ ਕਰੀਬ ਜਿਹੜੇ ਬੰਦੇ ਆ ਉਹ ਇਸ ਵੇਲੇ ਬੰਦੇ ਤੇ ਬੰਦੀਆਂ ਵੀ ਆ ਵਿੱਚ।
ਸਾਰੀ ਉਮਰ ਤੱਕ। ਹੂੰ ਬੰਦੀਆਂ ਵੀ ਬੰਦੇ ਵੀ, ਬਿਲਕੁਲ।
ਤੇ ਜਿਵੇਂ ਤੁਸੀਂ ਕਿਹਾ ਕਿ ਕੁਝ ਉਹਨਾਂ ਦੇ ਨੇੜਲੇ ਜਿਹੜੇ ਉਹ ਡਰਦੇ ਹੀ ਕਰੀ ਜਾਂਦੇ ਵੀ ਮੈਂ ਨਾ ਕਿਤੇ ਰਗੜਿਆ ਜਾਵਾਂ, ਐਸਾ ਕੁਝ ਨਹੀਂ ਹੁੰਦਾ।
ਹੂੰ ਜੀ।
ਜੇ ਕਿਤੇ ਮੰਨ ਲਓ ਕੋਈ ਹੁੰਦਾ ਵੀ ਹੈ ਯਾਰ, ਠੀਕ ਹੈ ਨਾ, ਏਜੰਸੀਆਂ ਐਡੀਆਂ ਕਮਲੀਆਂ ਨਹੀਂ ਹੁੰਦੀਆਂ ਕਿ ਜੇ ਤੁਸੀਂ ਇਨੋਸੈਂਟ ਹੋ ਤਾਂ ਚੱਕ ਕੇ ਤੁਹਾਨੂੰ ਇਸ ਕਰਕੇ ਹੀ ਪਾ ਦੇਣਗੇ ਕਿ ਤੁਸੀਂ ਮੰਨ ਲਓ ਕਿ ਤੁਹਾਡਾ ਉਧਰ ਕੋਈ ਸੱਜਣ ਬੇਲੀ ਹੈ, ਤੁਸੀਂ ਉਹਦੇ ਨਾਲ ਇੱਕ ਸਧਾਰਨ ਗੱਲ ਕੀਤੀ ਹੈ, ਐ ਨਹੀਂ ਹੈ ਚੱਕ ਕੇ ਕਰ ਦੇਣਗੇ।
ਹੂੰ
ਜਦੋਂ ਤੱਕ ਪੂਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਿਕਲਦੀਆਂ ਨਹੀਂ ਹੈ ਤੁਹਾਡੇ, ਕਿਉਂਕਿ ਜਿੰਨੇ ਮਰਜ਼ੀ ਡਿਲੀਟ ਕਰ ਲਓ ਸਾਰਾ ਕੁਝ ਉਹਨਾਂ ਨੇ ਫੋਨ ਤੁਹਾਡਾ ਸਰ ਗੱਲ ਕਰਦੇ ਕਰਦੇ ਉਹ ਸਕੈਨ ਕਰ ਲੈਣਗੇ, ਤੁਹਾਨੂੰ ਕਾਲ ਆਏਗੀ, ਜਸਟ ਕਾਲ ਆਏਗੀ, ਕਾਲ ਕਰਦਿਆਂ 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 ਸਕੈਨ ਕਰ ਲੈਂਦੇ ਆ ਫੋਨ।
ਜੀ। ਹੂੰ ਉਹ ਤਾਂ ਬਿਲਕੁਲ। ਹੂੰ
ਹੋ ਸਕਦਾ ਸਾਡੇ ਵਰਗਿਆਂ ਦਾ ਕੀਤਾ ਵੀ ਹੋਵੇ।
ਹੂੰ
ਤਾਂ ਗੱਲ ਇਹ ਹੈ ਕਿ ਭਾਈ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਯਾਰ। ਹੁਣ ਇਹਨਾਂ ਨੇ ਉਹ ਇੱਕ ਲਿਸਟ ਬਣਾ ਲਈ ਹੋਊਗੀ ਕਿ ਜਿਹੜੇ ਪਾਕਿਸਤਾਨ ਜਾਂਦੇ ਨੇ, ਬਲੌਗਰ ਜਾਂਦੇ ਨੇ, ਹੁਣ ਇਦਾਂ ਤਾਂ ਲਿਸਟ ਬੜੀ ਲੰਮੀ ਬਣ ਜਾਣੀ ਆ।
ਜੀ।
ਆ ਜਿਹੜੀ ਕਾਨਫਰੰਸ ਹੁੰਦੀ ਆ ਉਹਦੇ ਤਾਂ ਪੱਤਰਕਾਰ ਵੀ ਬਥੇਰੇ ਜਾਂਦੇ ਨੇ, ਰਾਈਟਰ ਜਾਂਦੇ ਨੇ, ਬੁੱਧੀਜੀਵੀ ਜਾਂਦੇ ਨੇ, ਮਤਲਬ ਜੇ ਆਪਾਂ ਜਥਿਆਂ ਦਾ ਦੇਖੀਏ ਤਾਂ ਸਾਲ 'ਚ ਕਿੰਨੇ ਜਾਂਦੇ ਨੇ, ਠੀਕ ਹੈ ਨਾ ਜੀ।
ਕਾਨਫਰੰਸ ਹੁੰਦੀਆਂ, ਪੰਜਾਬੀ ਕਾਨਫਰੰਸਾਂ। ਹੂੰ ਜੀ। ਜਾਂਦੇ ਨੇ ਬਹੁਤ, ਬਿਲਕੁਲ।
ਲਿਸਟ ਤਾਂ ਬਹੁਤ ਲੰਬੀ ਬਣ ਜਾਏਗੀ, ਤਾਂ ਖਾਸ ਤੌਰ ਤੇ ਸ਼ਾਰਟ ਲਿਸਟ ਉਹ ਕੀਤੇ ਜਾਣਗੇ, ਯਾਨੀ ਜਿਹੜੇ ਇੱਕ ਤਾਂ ਟਰੈਵਲ ਵਲੌਗਰ ਹੋਣਗੇ ਵੀ ਉਹ ਜਾ ਕੇ ਉੱਥੇ ਆਪਦੀ ਆਓ ਭਗਤ ਕਰਵਾਉਂਦੇ ਨੇ, ਜਾਂ ਬਈ ਕੰਟੈਂਟ ਕੁਝ ਸ਼ੱਕੀ ਹੋਏਗਾ ਕਿ ਜਿਹੜਾ ਪਾਕਿਸਤਾਨ ਨੂੰ ਉਭਾਰਿਆ ਜਾਂਦਾ ਹੈ, ਉਹ ਉਹ ਸ਼ਾਰਟ ਲਿਸਟ ਕਰਕੇ ਉਹਨਾਂ ਤੋਂ ਪੁੱਛ ਗਿੱਛ ਹੋਏਗੀ, ਪਰ ਜ਼ਰੂਰੀ ਨਹੀਂ ਕਿ ਸਾਰੇ ਦੇ ਸਾਰੇ ਸਿਪਾਹੀ ਹੋਣ ਇੰਡੀਆ ਵਾਸਤੇ, ਉਹ ਗਦਾਰ ਹੀ ਹੋਣ, ਐਸਾ ਥੋੜੀ ਹੈ।
ਹੂੰ ਜੀ। ਹੂੰ ਜੀ, ਕਈਆਂ ਨੂੰ ਤਾਂ ਖੈਰ ਇੰਨੀਆਂ ਚੀਜ਼ਾਂ ਦਾ ਪਤਾ ਵੀ ਨਹੀਂ ਹੁੰਦਾ, ਇੰਨੀ ਇਨਫੋਰਮੇਸ਼ਨ ਵੀ ਤਾਂ ਕਿੱਥੇ ਹੁੰਦੀ ਹੈ ਹਰੇਕ ਬੰਦੇ ਕੋਲ।
ਹਾਂਜੀ, ਗੱਲ ਇਹ ਹੈ ਕਿ ਉਹ ਇਸੇ ਤਰ੍ਹਾਂ ਹੀ ਮੈਂ ਕਹਿੰਦਾ ਕਿ ਹਾਂ, ਕਈ ਵਾਰੀ ਕੀ ਹੁੰਦਾ, ਆ ਕਮੈਂਟ ਵੀ ਆਇਆ ਕਿ ਕਈ ਵਾਰੀ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਕਿ ਤੁਸੀਂ ਅਣਜਾਣੇ ਦੇ ਵਿੱਚ ਕੀ ਕਰ ਰਹੇ ਹੋ।
ਹੂੰ। ਜੀ।
ਠੀਕ ਹੈ ਨਾ ਜੀ, ਸਪਾਈਂਗ ਦੇ ਬਹੁਤ ਤਰੀਕੇ ਹੁੰਦੇ ਆ। ਸੋ ਇਸ ਕਰਕੇ ਠੀਕ ਆ, ਯਾਰੀ ਦੋਸਤੀ ਲਿਹਾਜ਼ ਕਿਸੇ ਵੀ ਮੁਲਕ ਦੇ ਬੰਦੇ ਨਾਲ, ਬਾਸ਼ਿੰਦੇ ਨਾਲ ਤੁਹਾਡੀ ਹੋ ਸਕਦੀ। ਮੈਂ ਬਾਰ-ਬਾਰ ਕਹਿੰਦਾ ਕਿ ਯਾਰ ਇਹੋ ਜਿਹੇ ਚੱਕਰ 'ਚ ਨਾ ਪੈ ਜਾਓ।
ਹੂੰ।
ਇਨਫੋਰਮੇਸ਼ਨ ਕੋਈ ਮੰਗੇ ਤੁਹਾਡੇ ਕੋਲੋਂ, ਲੋਕੇਸ਼ਨ ਮੰਗਦਾ। ਹੁਣ ਅਸੀਂ ਕਿੰਨਾ ਸੈਂਸਿਟਿਵ ਰਹਿੰਦੇ ਆ, ਤੁਸੀਂ ਮੰਨੋਗੇ ਕਿ ਆਪਣੇ ਏਰੀਆ ਦੇ ਵਿੱਚ ਲੋਕੇਸ਼ਨਾਂ ਨੇ ਆਰਮੀ ਦੀਆਂ ਬਹੁਤ ਵੱਡੀਆਂ, ਮੈਂ ਜਲਦੀ ਕਿਤੇ ਨਾਮ ਨਹੀਂ ਲੈਂਦਾ, ਆਪਦੀ ਕਿਸੇ ਖਬਰ 'ਚ ਤੁਸੀਂ ਦੇਖਿਓ ਕਿ ਇੱਥੇ, ਠੀਕ ਹੈ ਨਾ, ਉਹ ਇਹਨਾਂ ਚੀਜ਼ਾਂ ਨੂੰ
ਜੀ। ਹੂੰ। ਹੂੰ। ਬਿਲਕੁਲ, ਇਹ ਚੀਜ਼ਾਂ ਹਾਈਡ ਕਰਨ ਵਾਲੀਆਂ ਨੇ।
ਬਿਲਕੁਲ ਇਹਨਾਂ ਚੀਜ਼ਾਂ ਨੂੰ ਨਾ ਥੋੜਾ ਜਿਹਾ ਮੇਰੇ ਖਿਆਲ ਦੇ ਨਾਲ ਨਾ ਸੰਜੀਦਗੀ ਨਾਲ ਲੈ ਕੇ ਚੱਲੋ ਕਿ ਜਦੋਂ ਫਿਰ ਇਸ ਤਰ੍ਹਾਂ ਦਾ ਮਾਮਲਾ ਇਦਾਂ ਕਸ਼ੀਦਗੀ ਵੱਲ ਵੱਧਦਾ ਹੈ ਤਾਂ ਫਿਰ ਰਗੜੇ ਵੀ ਜਾਂਦੇ ਆ।
ਹੂੰ। ਜੀ।
ਤਾਂ ਇਹਦਾ ਇਹ ਨਹੀਂ ਹੈ, ਇਹ ਨਾ ਡਰਾਓ ਕਿ ਸਾਰੇ ਯੂਟਿਊਬਰ ਚੱਕੇ ਜਾਣਗੇ, ਬਲੌਗਰ ਚੱਕੇ ਜਾਣਗੇ, ਐਸਾ ਨਹੀਂ ਹੈ।
ਜੀ।
ਲਿਸਟ ਜਿਵੇਂ ਮੈਂ ਕਿਹਾ ਕਿ ਸ਼ਾਰਟ ਹੁੰਦੀ ਹੈ, ਉਹਦੇ ਵਿੱਚ ਕੰਟੈਂਟ ਦੇਖਿਆ ਜਾਊਗਾ, ਸਾਰਾ ਛਾਨਣਾ ਲੱਗੂਗਾ ਕਿਹੜੇ ਕਿਹੜੇ ਬੰਦੇ ਵਾਰ-ਵਾਰ ਜਾਂਦੇ ਆ, ਜਾਂ ਉਹ ਇੱਧਰ ਜਿਹੜੀ ਵਲੌਗਿੰਗ ਕਰਦੇ ਆ ਕਿ ਉਹ ਸੈਂਸਿਟਿਵ ਜ਼ੋਨ 'ਚ ਗਏ ਆ ਕਿਸੇ 'ਚ, ਜੋ ਆਪਣੇ ਲਈ ਕਹਿ ਲਓ ਕਿ ਬੜੀ ਸੰਵੇਦਨਸ਼ੀਲ ਹੈ ਜਗ੍ਹਾ ਕੋਈ, ਉੱਥੇ ਉਹਨਾਂ ਨੇ ਕੋਈ ਫਿਲਮਾਂਕਣ ਕੀਤਾ ਹੈ ਤੇ ਆਦਿਕ, ਮਤਲਬ ਕਿ ਇਹ ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਹੋ ਸਕਦਾ ਕਿਸੇ ਨੂੰ ਪੁੱਛਗਿੱਛ ਵਾਸਤੇ ਸੱਦਿਆ ਜਾਵੇ, ਪਰ ਘਬਰਾਉਣ ਦੀ ਲੋੜ ਨਹੀਂ ਜੇ ਤੁਸੀਂ ਸਹੀ ਹੋ ਤਾਂ।
ਹੂੰ। ਹੂੰ। ਜੀ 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 ਬਿਲਕੁਲ।
ਜੇ ਅਣਜਾਣੇ 'ਚ ਵੀ ਹੋਇਆ ਤਾਂ ਅਗਲੇ ਨੂੰ ਕਹੋ ਕਿ ਭਾਈ ਮੈਨੂੰ ਨਹੀਂ ਪਤਾ ਸੀਗਾ, ਠੀਕ ਹੈ ਨਾ ਜੀ।
ਹਾਂ। ਹੂੰ। ਜੀ ਜੀ ਬਿਲਕੁਲ ਜੀ। ਅ, ਸ਼ੁਕਰੀਆ ਜੀ, ਸਾਰੇ ਦੋਸਤਾਂ ਦਾ ਸਵਾਗਤ ਹੈ ਫਿਰ ਤੋਂ। ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਪੱਤਰਕਾਰਾਂ ਪ- ਅ, ਕਈ ਪੱਤਰਕਾਰਾਂ ਦੇ ਪੁਲਿਸ ਡੋਜ਼ੀਅਰ ਬਣਾ ਰਹੀ ਹੈ ਕਹਿੰਦੇ ਇੰਟੈਲੀਜੈਂਸੀ ਦੇ ਕਹਿਣ ਤੇ, ਔਰ ਕਿਸੇ ਗਾਇਕ ਵੀ ਜਾ ਕੇ ਆਏ ਨੇ।
ਹਾਂ, ਮੈਂ ਤਾਂ ਤੁਹਾਨੂੰ ਦੱਸਿਆ ਜੀ, ਮੈਂ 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 ਤੁਹਾਨੂੰ ਦੱਸਿਆ ਜੀ, ਡੋਜ਼ੀਅਰ ਵਗੈਰਾ ਪਤਾ ਨਹੀਂ ਕੀ ਬਣਾ ਰਹੇ ਆ, ਪਰ ਅੱਜ ਮੇਰੇ ਲਈ ਵੀ ਹਿਲਜੁਲ ਹੈਗੀ ਸੀਗੀ, ਪਰ ਕੋਈ ਪ੍ਰੋਬਲਮ ਨਹੀਂ।
ਜੀ। ਹੂੰ।
ਮੈਂ ਉਹਨਾਂ ਲੋਕਾਂ ਚੋਂ ਨਹੀਂ ਮੈਂ ਵਿਕਟਮ ਕਾਰਡ ਖੇਡਾਂ।
ਜੀ।
ਇੰਟੈਲੀਜੈਂਸ ਹੈ ਜਾਂ ਜੋ ਸਾਡੀਆਂ ਏਜੰਸੀਆਂ ਜੋ ਮਰਜ਼ੀ ਹੰਗਾਲ ਲੈਣ, ਠੀਕ ਹੈ ਨਾ ਜੀ।
ਬਿਲਕੁਲ, ਆਫਟਰ ਆਲ ਉਹਨਾਂ ਦੇ ਦੇਸ਼ 'ਚ ਨੇ ਉਹ ਤੇ ਆਪਾਂ ਦਾ।
ਜਦੋਂ ਹਾਂ ਜੀ ਕੋਈ ਦੇਸ਼ ਨਹੀਂ ਨਹੀਂ ਆਪਦੇ ਦੇਸ਼ 'ਚ ਹੈ ਜੀ, ਉਹਨਾਂ ਦੇ ਦੇਸ਼ 'ਚ ਕਿਉਂ ਹੈ, ਆਪਦੇ ਮੁਲਕ 'ਚ ਸਰ।
ਹੂੰ। ਨਹੀਂ, ਉਹ ਤਾਂ ਕੰਮ ਆਪਣੀ ਏਜੰਸੀਜ਼ ਨੇ ਤੇ ਆਪਣੇ ਤੇ ਨਿਗਾਹ ਰੱਖਣਗੀਆਂ।
ਅਸੀਂ ਤੇ ਅਸੀਂ ਤੇ ਇੱਕ ਵਾਰੀ ਉੱਜੜ ਕੇ ਉਧਰੋਂ ਆਏ ਆ, ਹੁਣ ਅਸੀਂ ਉੱਜੜ ਕੇ ਕਿੱਧਰ ਜਾਣਾ ਹੈ। ਸੋ ਗੱਲ ਇਹ ਆ ਕਿ ਬਾਈ ਅਸੀਂ ਤੇ ਇੱਥੇ ਖਲੋਤੇ ਆ ਤੇ ਕੋਈ ਚੱਕਰ ਨਹੀਂ ਹੈ, ਹੁੰਦਾ ਹੀ ਹੈ ਜੀ।
ਜੀ।
ਕਾਫੀ ਮੈਂ ਬਿਲਕੁਲ ਇਹਨਾਂ ਦੀ ਗੱਲ ਦਰੁਸਤ ਹੈ ਕਿ ਕਾਫੀ ਪੱਤਰਕਾਰ ਜਾਂ ਇਦਾਂ ਦੇ ਆ ਜਿਨ੍ਹਾਂ ਦੇ ਬਣ ਰਿਹਾ, ਕੋਈ ਗੱਲ ਨਹੀਂ। ਹਾਂਜੀ, ਤੁਸੀਂ ਤੁਹਾਨੂੰ ਕੋਈ ਡਰ ਤੇ ਤਾਂ ਆ ਨਾ ਸਰ ਜੇ ਤੁਸੀਂ ਕਾਣੇ ਹੋ, ਠੀਕ ਹੈ ਨਾ,
ਹੂੰ। ਹੂੰ। ਸਹੀ ਗੱਲ, ਅੰਦਰ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ ਕਹਿੰਦੇ ਹੁੰਦੇ ਆ ਫਿਰ।
ਕੋਠੇ ਚੜ੍ਹ ਕੇ ਨੱਚ। ਜੇ ਜਿਨ੍ਹਾਂ ਨੂੰ ਡਰ ਹੈ ਸਮਝ ਲਓ ਕਿ ਉਹਨਾਂ ਦੇ ਅੰਦਰ ਕਾਣ ਵੀ ਹੈਗੀ ਆ, ਤੇ ਜਿਹੜੇ ਕਾਣੇ ਆ ਫਿਰ ਉਹ ਬਚਣ ਕਿਉਂ?
ਹੂੰ। ਜੀ। ਹੂੰ ਜੀ ਅਮਰਜੋਤ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ, ਸਾਰੇ ਦੋਸਤਾਂ ਦਾ।
ਸਿੱਧਾ ਹਿਸਾਬ ਹੈ ਜੀ।
ਬਿਲਕੁਲ ਜੀ, ਕਈ ਨਾਮ ਦੱਸ ਰਹੇ ਨੇ, ਰਕੇਸ਼ ਕੁਮਾਰ ਜੀ ਕਹਿ ਰਹੇ ਨੇ ਕਿ ਯਾਤਰੀ ਡਾਕਟਰ, ਬਿਲਕੁਲ ਭਾਈ ਉਹ ਵੀ ਚਰਚਾ ਦੇ ਵਿੱਚ ਹੈ ਯਾਤਰੀ ਡਾਕਟਰ, ਤੇ ਕਈ ਸਾਰੇ ਨਾਮ ਹੈ ਇਹੋ ਜਿਹੇ, ਪਰ ਚਲੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਹੈ। ਪਰ
ਹੂੰ ਆ ਦੇਖੋ, ਓਜਸ ਤਿਵਾੜੀ ਜੀ ਦਾ ਕਮੈਂਟ ਜ਼ਰੂਰ ਪੜੋ। ਉਹ ਕਹਿੰਦੇ ਜੀ ਕਿ ਕੱਲ ਮੇਰੇ ਪਿਤਾ ਜੀ ਨੂੰ WhatsApp ਤੇ ਪਾਕਿਸਤਾਨ ਨੰਬਰ ਤੋਂ ਫੋਨ ਆਇਆ, ਅਸੀਂ ਚੁੱਕਿਆ ਨਹੀਂ, ਪਰ ਉਸ ਸਮੇਂ ਪੁਲਿਸ ਥਾਣੇ ਜਾ ਕੇ ਦੱਸਿਆ ਕਿ ਸਾਡੇ ਫੋਨ ਤੇ ਕਾਲ ਆਈ।
ਜੀ।
ਬਿਲਕੁਲ, ਕਿਉਂਕਿ ਸਰਹੱਦੀ ਏਰੀਏ 'ਚ ਰਹਿੰਦੇ ਨੇ ਤਿਵਾੜੀ ਸਾਹਿਬ ਹੋਰੀ, ਇਹਨਾਂ ਨੂੰ ਸਭ ਪਤਾ।
ਹੂੰ ਹੂੰ
ਸਰਹੱਦੀ ਏਰੀਏ ਤੇ ਰਹਿਣ ਵਾਲਾ ਬੰਦਾ ਨਾ ਸਮਝ ਲਓ ਉਹ ਪੂਰਾ ਪੂਰਾ ਐਕਟਿਵ ਹੁੰਦਾ।
ਜ਼ਿਆਦਾ ਸੁਚੇਤ ਰਹਿੰਦਾ ਦੂਜਿਆਂ ਨਾਲ।
ਹਾਂਜੀ, ਪੂਰਾ ਐਕਟਿਵ ਹੁੰਦਾ। ਤਾਂ ਇਹਨਾਂ ਨੇ ਦਰੁਸਤ ਫਰਮਾਇਆ, ਜੇ ਕੋਈ ਪਹਿਲੀ ਗੱਲ ਅਣਜਾਣ ਨੰਬਰ ਤੋਂ ਕਾਲ ਚੱਕੋ ਹੀ ਨਾ, ਠੀਕ ਹੈ ਨਾ ਜੀ?
ਚੱਕੋ ਨਾ, ਬਿਲਕੁਲ। ਹੂੰ
ਜੇ ਚੱਕਣੀ ਹੈ ਤਾਂ ਦੇਖੋ ਕਿ ਕੀ ਹੈ, ਕੋਈ ਕੰਮ ਹੈ ਤਾਂ ਠੀਕ ਹੈ, ਆਪਾਂ ਨੂੰ ਪਤਾ ਲੱਗ ਜਾਂਦਾ। ਅਦਰਵਾਈਜ਼ ਜੇ ਕੋਈ ਇੱਧਰ ਉੱਧਰ ਦੀਆਂ ਬਥਾਵੀਆਂ ਮਾਰਦਾ, ਕੱਟ ਦਿਓ।
ਜੀ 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 ਬਿਲਕੁਲ ਬਿਲਕੁਲ ਮਿੰਟੂ ਜੀ।